GurPatwant Singh Pannu ਅੱਜ Harjinder ਟਰੱਕ ਡਰਾਈਵਰ, ਜਿਸ ਦੀ ਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਉਸ ਨੂੰ ਅੱਜ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ ਤੇ ਕੁਝ ਗੱਲਾਂ ਬਾਤਾਂ ਉਹਨਾਂ ਨੇ ਆ ਕੇ ਆਪਣੇ ਇੰਟਰਵਿਊ ਦੇ ਵਿੱਚ ਦੱਸੀਆਂ। ਪਹਿਲਾਂ ਤਾਂ ਉਸ ਨੇ ਦੱਸਿਆ ਕਿ Harjinder ਸਿੰਘ ਆ ਜੋ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਗਾ, ਮੈਂ ਆਪਣੀ ਸਿੱਖ ਕਮਿਊਨਿਟੀ ਵੱਲੋਂ ਉਸ ਨੂੰ ਮਿਲਣ ਗਿਆ ਗਾ। ਦੂਸਰੀ ਗੱਲ ਉਹਨਾਂ ਨੇ ਇਹ ਦੱਸੀ ਹੈ ਕਿ Harjinder ਦੇ ਪਰਿਵਾਰ ਨੇ ਹੁਣ ਰਾਏ ਕਰ ਲਈ ਹੈ ਕਿ ਉਹ ਇੱਕ ਵਕੀਲ ਕਰਨਗੇ, ਜੋ ਕਿ ਐਤਵਾਰ ਨੂੰ ਉਹ ਦਿਨ ਰੱਖਿਆ ਗਿਆ। ਉਸ ਤੋਂ ਬਾਅਦ Harjinder ਦਾ ਕੇਸ ਲੜਨਾ ਸ਼ੁਰੂ ਕੀਤਾ ਜਾਊਗਾ। ਸਭ ਕੁਝ ਉਹ ਵਕੀਲ ਨੂੰ ਦੱਸਿਆ ਜਾਊਗਾ, ਜੋ ਕਿ ਐਕਸੀਡੈਂਟ ਹੋਇਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਉਹ ਸਭ ਕੁਝ ਉਹਨਾਂ ਨੂੰ ਦੱਸਿਆ ਜਾਊਗਾ।
ਨਾਲ ਹੀ
ਜੋ ਲੋਕਾਂ ਦੇ ਵਿੱਚ ਰੋਸ ਸੀਗਾ ਕਿ Harjinder ਦੇ ਸਿਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀਗਾ, ਨਾ ਕੋਈ ਦਸਤਾਰ ਸੀਗਾ, ਉਸ ਦੀਆਂ ਵੀਡੀਓ ਜੋ ਵਾਇਰਲ ਹੋਈਆਂ ਨੇ ਉਸ ਦੇ ਵਿੱਚ ਨੰਗੇ ਸਿਰ ਸੀਗਾ, ਉਸ ਦੇ ਉੱਤੇ ਵੀ ਪੰਨੂ ਸਾਹਿਬ ਨੇ ਗੱਲ ਕਰੀ ਆ।
ਨੂੰ ਸਾਬ
ਨੇ ਦੱਸਿਆ ਕਿ ਜੋ ਵੀ ਪ੍ਰੋਸੈਸ ਆ, ਮੈਂ ਹੁਣ ਪੁਲਿਸ ਦੇ ਨਾਲ ਗੱਲਬਾਤ ਕਰ ਲਈ ਆ, ਜੋ ਵੀ ਕ੍ਰਾਈਟੀਰੀਆ ਫੋਲੋ ਕਰਨਾ ਉਹ ਅਸੀਂ ਫੋਲੋ ਕਰਾਂਗੇ, ਪਰ Harjinder ਦੇ ਸਿਰ ਦੇ ਉੱਤੇ ਦਸਤਾਰ ਹੋਣੀ ਜ਼ਰੂਰੀ ਹੈਗੀ, ਉਸ ਨੂੰ ਪੱਗ ਪਹੁੰਚਾਉਣੀ ਜ਼ਰੂਰੀ ਆ। ਤਾਂ ਉਹਨਾਂ ਨੇ ਦੱਸਿਆ ਕਿ ਮੈਨੂੰ ਪੁਲਿਸ ਵਾਲਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ Harjinder ਨੂੰ ਪੱਗ ਦਸਤਾਰ ਜ਼ਰੂਰ ਦੇਵਾਂਗੇ। ਨਾਲ ਹੀ ਪੰਨੂ ਸਾਹਿਬ ਨੇ ਇਹ ਵੀ ਦੱਸਿਆ ਕਿ ਜੋ ਐਕਸੀਡੈਂਟ ਦੇ ਵਿੱਚ ਤਿੰਨ ਜਾਣੇ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰ ਨੂੰ ਸਿੱਖ ਕਮੇਟੀ ਵੱਲੋਂ ਇੱਕ ਲੱਖ ਡਾਲਰ ਦਿੱਤਾ ਜਾਵੇਗਾ, ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਵੇਗਾ, ਇਹ ਅਨਾਉਂਸਮੈਂਟ ਕੀਤੀ ਗਈ ਆ।
ਨਾਗੇ ਨਾਲ ਹੀ
ਉਹਨਾਂ ਨੇ ਇਹ ਵੀ ਦੱਸਿਆ ਕਿ Harjinder ਵੱਲੋਂ ਜੋ ਗਲਤੀ ਹੋਈ ਹੈਗੀ ਉਸ ਦੇ ਵਿੱਚ ਤਿੰਨ ਜਾਣੇ ਮਾਰੇ ਗਏ ਨੇ। Harjinder ਦੇ ਫੇਸ ਤੋਂ ਪਤਾ ਲੱਗ ਰਿਹਾ ਕਿ Harjinder ਉਹਨਾਂ ਬਾਰੇ ਬਹੁਤ ਜ਼ਿਆਦਾ ਸੋਚ ਰਿਹਾ ਗਾ, ਉਹ ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਹੈਗਾ, ਉਸ ਦੇ ਦਿਲ ਦੇ ਉੱਤੇ ਬਹੁਤ ਵੱਡਾ ਬੋਝ ਹੈਗਾ, ਉਹ ਸਭ ਚੀਜ਼ਾਂ ਉਹ ਸੋਚ ਰਿਹਾ ਜੋ ਕਿ ਪੰਨੂ ਸਾਹਿਬ ਨੇ ਖੁਦ ਫੀਲ ਕੀਤੀਆਂ ਨੇ। ਹੋਰ ਸਾਰੀਆਂ ਅਪਡੇਟਾਂ ਜਾਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਬਾਕੀ ਆ।